ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਅਸੀਂ ਖੜੇ ਹਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਧਰਤੀ ਤੇ। ਉੱਥੇ ਅਹ, ਦਰਸ਼ਨ ਕਰਨ ਵਾਸਤੇ ਬਹੁਤ ਸਾਰੀਆਂ ਗੁਰਸਿੱਖ ਸੰਗਤਾਂ, ਬਹੁਤ ਸਾਰੇ ਅਹ, ਸੰਗਤਾਂ ਸਰਧਾ ਭਾਵਨਾ ਦੇ ਨਾਲ ਆਉਂਦੀਆਂ। ਅੱਜ ਇੱਕ ਆਪਾਂ ਬੱਸ ਵੀ ਆਈ ਹੋਈ ਆ। ਇਹ ਇਹ ਬੱਸਾਂ ਤਾਂ ਬਹੁਤ ਸਾਰੀਆਂ ਆਈਆਂ, ਪਰ ਆਹ ਬੱਸ ਵਾਲੇ ਵੀਰ ਆਏ ਆ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਵਸਾਈ ਹੋਈ ਨਗਰੀ ਹੈ, ਇਹਦੇ ਨਾਲ ਦਰਸ਼ਨ ਕਰਕੇ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੁੰਦਾ। ਅਹ ਆਓ ਜੀ, ਆਪਾਂ ਗੱਲ ਕਰਦੇ ਆ ਇਹਨਾਂ ਬੱਸ ਵਾਲੇ ਵੀਰਾਂ ਦੇ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਰਾਜਦੀਪ ਸਿੰਘ ਹੈ ਜੀ। ਅਸੀਂ ਫਰੀਦਕੋਟ ਜ਼ਿਲ੍ਹੇ ਤੋਂ ਆਏ ਹੋਏ ਹਾਂ।
ਅੱਛਾ ਜੀ।
ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਸੀ ਗੁਰੂ ਰਾਮਦਾਸ ਜੀ ਦੇ। ਉੱਥੇ ਬਹੁਤ ਦਿਲ ਨੂੰ ਸਕੂਨ ਮਿਲਿਆ। ਉੱਥੇ ਸੰਗਤਾਂ ਨੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਤੇ ਜੋ ਵੀ ਕੋਈ ਆਉਂਦਾ ਸੀ ਦੁੱਖ ਲੈ ਕੇ, ਉਹ ਸਾਰੇ ਉੱਥੋਂ ਸੁੱਖ ਲੈ ਕੇ ਜਾਂਦੇ ਸੀਗੇ। ਉੱਥੇ ਸੇਵਾ ਦੇ ਪ੍ਰਬੰਧ ਬਹੁਤ ਵਧੀਆ ਸੀ, ਲੰਗਰ ਦੀ ਬਹੁਤ ਸੇਵਾ ਸੀ। ਬਹੁਤ ਸਾਰ ਕੁਝ ਦੇਖਿਆ, ਇਸ਼ਨਾਨ ਕਰਕੇ ਆਏ ਆ। ਬਹੁਤ ਦੂਰ ਤੋਂ ਸੰਗਤਾਂ ਆਈਆਂ, ਬਹੁਤ ਇਕੱਠ ਸੀ ਅੱਜ ਤੇ ਬਹੁਤ ਸ਼ਾਂਤੀ ਮਿਲਦੀ ਆ। ਅਸੀਂ ਕਹਿੰਦੇ ਆ ਦੂਰ ਦਰਸ਼ਨ ਕਰੋ, ਗੁਰੂ ਜੀ ਤੋਂ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਆਪਣੇ ਦੁੱਖ ਉੱਥੇ ਛੱਡ ਕੇ ਆਓ ਤੇ ਸੁੱਖ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਰਾਜਦੀਪ ਸਿੰਘ ਜੀ, ਜਿਵੇਂ ਉੱਥੇ ਪੁਲਿਸ ਪ੍ਰਸ਼ਾਸਨ ਤੇ ਲੱਗਿਆ ਹੋਇਆ, ਇਹਨਾਂ ਦਾ ਮਤਲਬ ਕੀ ਰੋਲ ਹੈ ਤੁਹਾਡੇ, ਤੁਹਾਨੂੰ ਲੱਗਿਆ ਇਹਨਾਂ ਦਾ ਰੋਲ ਕਿੱਦਾਂ ਲੱਗੀ?
ਬਹੁਤ ਬਹੁਤ ਵਧੀਆ ਪ੍ਰਬੰਧ ਸੀਗਾ ਜੀ। ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਸੀਗੀ ਜੀ। ਸਾਰਾ ਸੂਝ-ਬੂਝ, ਕਿਸੇ ਨੂੰ ਕੋਈ ਝੜਕ ਨਹੀਂ ਸੀ। ਆਰਾਮ ਨਾਲ ਪ੍ਰਬੰਧ ਪੂਰੇ ਵਧੀਆ ਸੀ। ਪੁਲਿਸ ਨੇ ਬਹੁਤ ਵਧੀਆ ਸਾਡੇ ਨਾਲ ਸਹਿਯੋਗ ਕੀਤਾ ਜੀ ਤੇ ਅਸੀਂ ਦਰਸ਼ਨ ਕਰਕੇ ਵਧੀਆ ਵਾਪਸ ਆਏ ਜੀ।
ਠੀਕ ਹੈ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਮਹਾਰਾਜ ਦੇ ਹੁਕਮ ਅਨੁਸਾਰ ਜਿ- ਜਿਸ ਤਰ੍ਹਾਂ ਅਸੀਂ ਉੱਨੀ ਸੌ ਅਠਾਨਵੇਂ ਨੜਿੰਨਵੇਂ ਤੋਂ ਲਗਾਤਾਰ ਸਾਡੇ ਪਿੰਡ ਨੱਥੋਵਾਲ, ਅ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਤੋਂ ਹਰ ਸਾਲ ਬੱਸ ਦੇ ਵਿੱਚ ਸੰਗਤ ਜਾਂਦੀ ਹੈ। ਐਤਕੀ ਥੋੜਾ ਜਿਹਾ ਲੇਟ ਹੋ ਗਏ। ਮੈਂ ਆਪਣੇ ਵੱਲੋਂ ਸਾਰੀ ਸੰਗਤ ਦਾ, ਪਿੰਡ ਵਾਲੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਗੁਰੂ ਰਾਮਦਾਸ ਸਰੋਵਰ 'ਚ ਇਨਸਾਨ ਅ, ਇਸ਼ਨਾਨ ਪਾਣੀ ਕਰਕੇ ਸੇਵਾ ਕੀਤੀ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਸਾਰਿਆਂ ਦੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਜੀ ਤੁਸੀਂ ਹਰ ਸਾਲ ਸੇਵਾ ਅਹ, ਲੈ ਕੇ ਆਉਂਦੇ ਹੋ, ਗੱਡੀ ਲੈ ਕੇ ਆਉਂਦੇ ਹੋ, ਇਹ ਮਤਲਬ ਕਿ ਕਦੋਂ ਤੁਹਾਡੀ ਭਾਵਨਾ ਕਦੋਂ ਜਾਗੀ ਇਸ ਤਰ੍ਹਾਂ?
ਹਾਂਜੀ, ਮੈਂ ਜੀ ਅਮਰੀਕਾ ਚ ਉੱਨੀ ਸੌ ਸਤਾਨਵੇਂ ਚ ਪਹੁੰਚਿਆ ਸੀਗਾ ਤੇ ਉਦੋਂ ਹੀ ਮੇਰਾ ਖਿਆਲ ਆ ਮੈਂ ਇੱਕ ਅੱਧੇ ਸਾਲ ਦੇ ਵਿੱਚ ਹੀ ਸਟਾਰਟ ਕਰਤਾ ਸੀ। ਤੇ ਸਾਡੇ ਪਿੰਡ ਦੀ ਸੰਗਤ ਵੀ ਬਹੁਤ ਭਾਵਨਾਵਾਂ ਵਾਲੀ ਹੈ, ਜਿਹੜੇ ਹਰੇਕ ਸਾਲ ਕਰਤਾਰ ਬੱਸ ਮੇਰਾ ਦੋਸਤ ਗੁਰਜੀਤ ਸਿੰਘ ਦੀ ਆ, ਹਰੇਕ ਸਾਲ ਅਸੀਂ ਬੱਸ ਲੈ ਕੇ ਜਾਂਦੇ ਆ ਜੀ। ਐਤਕੀ ਥੋੜਾ ਜਿਹਾ ਲੇਟ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ ਜੀ ਸਰਦਾਰ ਹਰਜੀਤ ਸਿੰਘ D C ਬੁੱਟਰ ਸਾਹਿਬ। ਇਹਨਾਂ ਨੇ ਦੱਸਿਆ ਕਿ ਅਸੀਂ ਹਰ ਸਾਲ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਜੀ ਸੰਗਤ ਨੂੰ ਲੈ ਕੇ। ਉਹਦੇ ਨਾਲ ਬਹੁਤ ਬਹੁਤ ਧੰਨਵਾਦ ਹੈ ਜੀ, ਜੋ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਅਹ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਰਸਦ, ਉਹਦੇ ਨਾਲ ਬਹੁਤ ਬਹੁਤ ਧੰਨਵਾਦ ਹੈ ਸਾਰੇ ਸੰਗਤਾਂ ਵੱਲੋਂ ਔਰ ਇੰਡੀਅਨ ਟੀਵੀ ਚੈਨਲ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਇੰਡੀਅਨ ਨਿਊਜ਼ ਚੈਨਲ ਦਾ ਅਸੀਂ ਵੀ ਆਪਣੇ ਵੱਲੋਂ ਤੇ ਸਾਰੀ ਸੰਗਤ ਵੱਲੋਂ ਤਹਿ ਦਿਲੋਂ ਧੰਨਵਾਦ ਜੀ। ਬਹੁਤ ਸੇਵਾ ਨਿਭਾ ਰਹੇ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।